ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਹਰੀ ਮੂੰਗੀ ਦਾਲ ਦੇ ਪਕੌੜੇ, ਜਿਹਦੇ ਵਾਸਤੇ ਆਪਾਂ 1.5 ਕੌਲੀ ਆਪਾਂ ਦਾਲ ਦੀ ਲਿੱਤੀ ਸੀ। ਆਹ ਵਾਲੀ ਆਪਾਂ ਕੌਲੀ ਛੋਟੀ ਕੌਲੀ ਹੈ ਖਾਣਾ ਖਾਣ ਵਾਲੀ। 1.5 ਕੌਲੀ ਆਪਾਂ ਦਾਲ ਦੀ ਲਿੱਤੀ ਸੀ। ਰਾਤ ਦਾਲ ਨੂੰ ਆਪਾਂ ਵਾਸ਼ ਕਰਕੇ ਚੰਗੀ ਤਰ੍ਹਾਂ ਉਸ ਤੋਂ ਬਾਅਦ ਆਪਾਂ ਓਵਰਨਾਈਟ ਆਪਾਂ ਭਿਓ ਕੇ ਰੱਖ ਦਿੱਤੀ ਸੀ ਦਾਲ। ਦੇਖੋ ਜੀ, ਓਵਰਨਾਈਟ ਆਪਾਂ ਨਾ ਵੀ ਰੱਖਣਾ ਹੋਵੇ, ਆਪਾਂ 2 ਘੰਟੇ ਵੀ ਪਹਿਲਾਂ ਆਪਾਂ ਦਾਲ ਨੂੰ ਭਿਓ ਕੇ ਰੱਖ ਸਕਦੇ ਹਾਂ। ਹੁਣ ਆਪਾਂ ਇਹਨੂੰ ਦਾਲ ਨੂੰ ਆਪਾਂ ਪਾਵਾਂਗੇ ਮਿਕਸੀ ਵਾਲੇ ਜੱਗ 'ਚ। ਇਹ ਸਾਰੀ ਨਹੀਂ ਆਪਾਂ ਗ੍ਰਾਈਂਡ ਕਰਾਂਗੇ, ਅਸੀਂ ਇਹਦੇ ਚਿੱਲੇ ਵੀ ਬਣਾਉਣੇ ਆ ਬਾਅਦ ਚੋਂ ਦਾਲ ਦੇ। ਹਾਂਜੀ, ਦਾਲ ਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਣਾ। ਆਪਾਂ ਆਪਣੀ ਲੋੜ ਅਨੁਸਾਰ ਬਣਾਵਾਂਗੇ ਪਕੌੜੇ। ਦਾਲ ਦਾ ਪਾਣੀ ਨਹੀਂ ਰਹਿਣਾ ਚਾਹੀਦਾ ਗਾ ਦਾਲ ਦੇ ਵਿੱਚ ਜਦੋਂ ਆਪਾਂ ਦਾਲ ਨੂੰ ਆਪਾਂ ਗ੍ਰਾਈਂਡ ਕਰਨਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ, ਆਹ ਦੇਖੋ, 1.5 ਇੰਚ ਆਪਾਂ ਅਦਰਕ ਦੇ ਟੁਕੜੇ, ਨਾਲ ਆਪਾਂ ਪਾਵਾਂਗੇ ਜੀ ਲਸਣ। ਆਹ ਦੇਖੋ, 10-12 ਕਲੀ ਆਪਾਂ ਲਸਣ ਦੀਆਂ ਪਾਈਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੁੱਕਾ ਧਨੀਆ। 1 ਚਮਚ ਆਪਾਂ ਧਨੀਆ ਪਾਇਆ ਸੁੱਕਾ, ਇਹ ਆਪਾਂ ਸੁਕਾ ਕੇ ਰੱਖਿਆ ਹੈ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ, ਪਾਣੀ ਬਿਲਕੁਲ ਨਹੀਂ ਆਪਾਂ ਪਾਵਾਂਗੇ ਇਹਦੇ ਵਿੱਚ। ਆਹ ਦੇਖੋ ਜੀ, ਦਾਲ ਨੂੰ ਆਪਾਂ ਪੀਸ ਲਿੱਤਾ। ਹੁਣ ਆਪਾਂ ਇਹਨੂੰ ਡੋਂਗੇ ਵਿੱਚ ਕੱਢ ਲੈਂਦੇ ਹਾਂ। ਦੇਖੋ ਜੀ, ਕੋਈ ਵੀ ਆਪਾਂ ਖੁੱਲ੍ਹਾ ਭਾਂਡਾ ਲੈਣਾ, ਖੁੱਲ੍ਹੇ ਭਾਂਡੇ ਦੇ ਵਿੱਚ ਆਪਾਂ ਇਹਨੂੰ ਬਾਹਰ ਕੱਢ ਲੈਣਾ। ਆਹ ਦੇਖੋ ਜੀ, ਦਾਲ ਨੂੰ ਆਪਾਂ ਗ੍ਰਾਈਂਡ ਕਰਕੇ ਆਪਾਂ ਡੋਂਗੇ ਦੇ ਵਿੱਚ ਆਪਾਂ ਕੱਢ ਲਿੱਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇੱਕ ਪਿਆਜ਼ ਲਿੱਤਾ ਆਪਾਂ, ਇੱਕ ਪਿਆਜ਼ ਲੈ ਕੇ ਆਪਾਂ ਉਸ ਤੋਂ ਬਾਅਦ ਉਹਨੂੰ ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟਿਆ ਹੈ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 3 ਆਪਾਂ ਹਰੀ ਮਿਰਚ ਲਿੱਤੀ ਹੈ, ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿੱਤਾ। ਦੇਖੋ ਜੀ, ਹਰੀ ਮਿਰਚ ਆਪਸ਼ਨ ਹੈ, ਜੇਕਰ ਛੋਟੇ ਬੱਚੇ ਹੋਣ ਆਪਾਂ ਇਹਨੂੰ ਸਕਿਪ ਵੀ ਕਰ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ, 1 ਚਮਚ ਆਪਾਂ ਨਮਕ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲਾ, ਅੱਧਾ ਚਮਚ ਆਪਾਂ ਮਸਾਲੇ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਦੇਖੋ ਜੀ, ਜਿਹੜੀ ਆਪਾਂ ਦਾਲ ਆਪਾਂ ਰਾਤ ਨੂੰ ਭਿਓ ਕੇ ਰੱਖੀ ਸੀ, 1-2 ਚਮਚ ਆਪਾਂ ਦਾਲ ਦੇ ਪਾਵਾਂਗੇ, ਉਹਦੇ ਨਾਲ ਕ੍ਰਿਸਪੀਪਨ ਆਊਗਾ। ਆਹ ਦੇਖੋ ਜੀ, ਜਿਹੜੀ ਆਪਾਂ ਦਾਲ ਰੱਖੀ ਸੀ ਭਿਓ ਕੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚ ਆਪਾਂ ਦਾਲ ਦੇ। ਇਹ ਪੀਸੀ ਨਹੀਂ ਹੋਈ, ਇਹ ਜਿਹੜੀ ਭਿਓ ਕੇ ਰੱਖੀ ਸੀ ਉਹ ਵਾਲੀ ਦਾਲ ਹੈ ਜਿਹੜੀ ਤੁਹਾਨੂੰ ਮੈਂ ਪਹਿਲਾਂ ਦਿਖਾਈ ਹੈ। ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ ਹੱਥ ਨਾਲ। ਇਹਦੇ ਵਿੱਚ ਹੋਰ ਆਪਾਂ ਕੁਝ ਨਹੀਂ ਜ਼ਿਆਦਾ ਪਾਣਾ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਗ੍ਰੀਨ ਧਨੀਆ। ਧਨੀਆ ਨੂੰ ਆਪਾਂ ਸੁਕਾ ਕੇ ਰੱਖਿਆ ਹੈ, ਆਹ ਦੇਖੋ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਮਚ ਦਾ ਚੌਥਾ ਤੋਂ ਹਿੱਸਾ ਆਪਾਂ ਬੇਕਿੰਗ ਪਾਊਡਰ ਦਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਉਧਰ ਆਪਾਂ ਕੜਾਹੀ ਦੇ ਵਿੱਚ ਆਪਾਂ ਤੇਲ ਪਾਇਆ ਹੋਇਆ ਹੈ, ਸਰੋਂ ਦਾ ਤੇਲ ਪਾਇਆ ਆਪਾਂ ਕੜਾਹੀ ਦੇ ਵਿੱਚ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਨਾਲ ਦੀ ਨਾਲ ਆਪਾਂ ਪਕੌੜੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਆਪਾਂ ਹੱਥ ਨਾਲ ਆਪਾਂ ਮਿਕਸ ਕਰ ਲਵਾਂਗੇ। ਦੇਖੋ ਜੀ, ਹੱਥ ਨਾਲ ਹੀ ਕਰਨੇ ਪੈਣਗੇ ਮਿਕਸ, ਚਮਚ ਨਾਲ ਪੂਰੀ ਤਰ੍ਹਾਂ ਮਿਕਸ ਨਹੀਂ ਹੋਏਗੇ। ਆਹ ਦੇਖੋ, ਲਓ ਜੀ, ਪਕੌੜਿਆਂ ਦਾ ਮਿਕਸਚਰ ਬਣ ਕੇ ਤਿਆਰ ਹੈ। ਹੁਣ ਆਪਾਂ ਪਕੌੜੇ ਆਪਾਂ ਤਿਆਰ ਕਰਦੇ ਹਾਂ। ਆਹ ਦੇਖੋ, ਗੋਲ ਗੋਲ ਆਪਾਂ ਪਕੌੜੇ ਤਿਆਰ ਕਰਾਂਗੇ। ਆਹ ਦੇਖੋ, ਛੋਟੇ ਛੋਟੇ, ਜ਼ਿਆਦਾ ਵੱਡੇ ਨਹੀਂ ਬਣਾਵਾਂਗੇ। ਆਹ ਦੇਖੋ, ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਰੱਖਿਆ ਹੈ। ਦੇਖੋ ਜੀ, ਜਿਹੜੇ ਆਪਾਂ ਆਲੂ ਤੇ ਪਿਆਜ਼ ਤੇ ਪਾਲਕ ਦੇ ਪਕੌੜੇ ਬਣਾਉਂਦੇ ਆ, ਉਹਨਾਂ ਨਾਲੋਂ ਵੀ ਜ਼ਿਆਦਾ ਜਲਦੀ ਬਣਦੇ ਆ। ਇਹਦੇ ਵਿੱਚ ਕੋਈ ਜ਼ਿਆਦਾ ਝੰਜਟ ਨਹੀਂ ਹੈ। ਬਸ ਇਕੱਲਾ ਆਪਾਂ ਇਹਦੇ ਵਿੱਚ ਪਿਆਜ਼ ਹੀ ਪਾਣਾ, ਬਾਕੀ ਦੇ ਤਾਂ ਸਿਰਫ ਮਸਾਲੇ ਹੀ ਹੈ। ਬਹੁਤ ਜਲਦੀ ਪਕੌੜੇ ਤਿਆਰ ਹੁੰਦੇ ਆ ਹਰੀ ਮੂੰਗੀ ਦਾਲ ਦੇ। ਲਓ ਜੀ, ਆਹ ਦੇਖੋ ਜੀ, ਪਕੌੜੇ ਆਪਣੇ ਆਪ ਦੇਖੋ ਜੀ ਤਿਆਰ ਹੋ ਕੇ ਉੱਪਰ ਆ ਗਏ ਤੇਲ ਦੇ। ਆਹ ਦੇਖੋ, ਬਿਲਕੁਲ ਨਾ ਹੀ ਇਹ ਨਾਲ ਜੁੜੇ ਆ, ਨਾ ਹੀ ਇਹ ਫਟੇ ਆ। ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਹਿਲਾ ਲੈਂਦੇ ਹਾਂ। ਇਹ ਆਪਾਂ ਮੀਡੀਅਮ ਗੈਸ ਤੇ ਆਪਾਂ ਪਕਾਉਂਦੇ ਪਏ ਹਾਂ। ਆਹ ਦੇਖੋ ਜੀ, ਹਰੀ ਮੂੰਗੀ ਦਾਲ ਦੇ ਪਕੌੜੇ ਬਣ ਕੇ ਤਿਆਰ ਹੈ, ਇੱਕ ਪੂਰ ਬਣ ਕੇ ਤਿਆਰ ਹੈ। ਆਹ ਦੇਖੋ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਆਹ ਦੇਖੋ, ਬਹੁਤ ਹੀ ਜ਼ਿਆਦਾ ਕ੍ਰਿਸਪੀ ਆ। ਦੇਖੋ, ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਦਾਂਗੇ। ਹੁਣ ਆਪਾਂ ਦੂਸਰਾ ਪੂਰ ਪਾਵਾਂਗੇ।
ਦੇਖੋ ਜੀ, ਮੀਡੀਅਮ ਗੈਸ ਤੇ ਬਣਾਉਣੇ ਆ, ਗੈਸ ਤੇਜ਼ ਨਹੀਂ ਰੱਖਣੀ। ਫਿਰ ਗੈਸ ਤੇਜ਼ ਰੱਖੋਗੇ ਫਿਰ ਇਹ ਅੰਦਰੋਂ ਕੱਚੇ ਰਹਿ ਜਾਣਗੇ। ਦੇਖੋ ਜੀ, ਪਕੌੜੇ ਬਣ ਕੇ ਆਪਣੇ ਤਿਆਰ ਹੈ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਤੇਲ ਚੰਗੀ ਤਰ੍ਹਾਂ ਆਪਾਂ ਨਿਚੋੜ ਦਾਂਗੇ। ਆਹ ਦੇਖੋ, ਆਵਾਜ਼ ਆ ਰਹੀ ਹੈ ਨਾ, ਬਹੁਤ ਹੀ ਜ਼ਿਆਦਾ ਕ੍ਰਿਸਪੀ ਹੈ। ਗੈਸ ਨੂੰ ਆਪਾਂ ਬੰਦ ਕਰ ਦਿੱਤਾ ਹੋਇਆ। ਲਓ ਜੀ, ਆਹ ਦੇਖੋ, ਪਕੌੜੇ ਬਣ ਕੇ ਆਪਣੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆਹ ਦੇਖੋ, ਹੁਣ ਆਪਾਂ ਪਕੌੜੇ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਅੰਦਰ ਤੱਕ ਆਹ ਦੇਖੋ ਜਾਲੀਦਾਰ ਬਣੇ, ਸੌਫਟ ਹੈ ਬਿਲਕੁਲ। ਦੇਖੋ ਜੀ, ਪਕੌੜੇ ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।